ਅਸੀਂ ਬੜੀ ਦੁ- ਦੁਖੀ ਹਿਰਦੇ ਨਾਲ ਸਾਡੇ ਹੋਣਹਾਰ ਪੁੱਤ ਚਰਨਪ੍ਰੀਤ ਸਿੰਘ ਜੀ ਢਿੱਲੋਂ, ਜੋ ਦਸ ਮਹੀਨੇ ਪਹਿਲਾਂ ਦੇਸ਼ ਦੀ ਧਰਤੀ ਕੈਨੇਡਾ ਤੇ ਪਹੁੰਚੇ ਸੀ, ਕੈਨੇਡਾ ਦੇ ਵੈਨਕੂਵਰ ਦਾ ਏਰੀਆ ਸਰੀ ਸ਼ਹਿਰ ਦੇ ਵਿੱਚ ਦਸ ਮਹੀਨੇ ਤੋਂ ਰਹਿ ਰਹੇ ਸੀ। ਕੱਲ੍ਹ ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਨਾਲ ਦੇਹਾਂਤ ਹੋ ਗਿਆ। ਬਹੁਤ ਹੀ ਦੁਖਦਾਈ ਤੇ ਦਰਦਨਾਕ ਘਟਨਾ ਵਾਪਰੀ ਹੈ। ਤੈ ਤੇ ਸਹਿ ਸੰਕਟ ਨਾ ਸਹਿਣਯੋਗ ਹੈ ਜੀ।
ਕਦੋਂ ਗਿਆ ਸੀ?
ਇਹਨੂੰ ਬਾਈ ਜੀ ਦਸ ਮਹੀਨੇ ਘਰੋਂ ਗਏ ਨੂੰ, ਚਾਰ ਤਰੀਕ ਨੂੰ ਦਸ ਮਹੀਨੇ ਹੋ ਜਾਣੇ ਜੀ, ਚਾਰ ਜੁਲਾਈ ਨੂੰ ਦਸ ਮਹੀਨੇ ਹੋਣੇ ਆ। ਤੇ ਘਰ-ਬਾਰ ਸਾਰਾ ਪਰਿਵਾਰ ਛੱਡ ਕੇ ਪਹੁੰਚਿਆ ਸੀ। ਤੇ ਇੱਕੋ ਹੀ ਸੀ, ਇਕਲੌਤਾ ਪੁੱਤਰ ਸੀਗਾ ਮਾਪਿਆਂ ਦਾ। ਬਾਈ ਹਾਕਮ ਸਿੰਘ ਦਾ ਪੋਤਰਾ ਸੀ, ਸਾਡਾ ਵੀ ਪੋਤਰਾ ਲੱਗਦਾ, ਕੁਲਦੀਪ ਸਿੰਘ ਦਾ ਬੇਟਾ ਸੀ ਇਹ।
ਅਸੀਂ ਵਿਦੇਸ਼ ਮੰਤਰੀ ਤੋਂ ਔਰ ਆਪਣੇ ਦਿੱਲੀ ਦੀ ਸੈਂਟਰ ਸਰਕਾਰ ਤੋਂ, ਵਿਦੇਸ਼ ਮੰਤਰੀ ਤੋਂ, ਕੈਨੇਡਾ ਦੇ ਵਿਦੇਸ਼ ਮੰਤਰੀ ਤੋਂ ਮੰਗ ਕਰਦੇ ਹਾਂ ਔਰ ਪੰਜਾਬ ਸਟੇਟ ਗੌਰਮੈਂਟ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਉਸ ਹੋਣਹਾਰ ਬੇਟੇ ਦੀ ਜਿਹੜੀ ਹੈਗੀ ਹੈ ਡੈੱਡ ਬੋਡੀ, ਉਹ ਸਾਡੇ ਪੰਜਾਬ ਦੇ ਵਿੱਚ ਔਰ ਡਿਸਟ੍ਰਿਕਟ ਮੋਗਾ ਦੇ ਪਿੰਡ ਕਾਹਨ ਸਿੰਘ ਵਾਲਾ ਵਿਖੇ ਅਸੀਂ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਕਰਦੇ ਹਾਂ ਵੀ ਡੈੱਡ ਬੋਡੀ ਜਿਹੜੀ ਹੈਗੀ ਉਹ ਉਹ ਛੇਤੀ ਤੋਂ ਛੇਤੀ ਉਪਰਾਲਾ ਕਰਕੇ ਸਾਡੇ ਕਾਹਨ ਸਿੰਘ ਵਾਲੇ ਪਿੰਡ ਪਹੁੰਚਾਈ ਜਾਵੇ।